ਇਸ ਸਭ ਦੇ ਵਿੱਚ ਦੋ ਆਵਾਜ਼ਾਂ ਬੜੀ ਤੇਜ਼ੀ ਨਾਲ ਗੂੰਜੀਆਂ, ਜਿਹਦੇ ਵਿੱਚੋਂ ਕਿਹਾ ਜਾ ਰਿਹਾ ਸੀ, ਹਾਏ ਉਹ ਧੱਕਾ ਹੋ ਗਿਆ, ਧੱਕਾ।
ਧੱਕਾ ਇਹ ਕੱਲ੍ਹ ਹੀ ਨਹੀਂ ਹੋਇਆ, ਇਹ ਧੱਕਾ ਸੀਗਾ ਜਿਹੜਾ ਦੋ ਦਿਨ ਪਹਿਲਾਂ ਤੋਂ ਹੀ ਸ਼ੁਰੂ ਹੋ ਗਿਆ ਸੀ। ਜਦ ਤੁਹਾਨੂੰ ਪਤਾ ਨਗਰ ਨਿਗਮ ਚੋ- ਚੋਣਾਂ ਦਾ ਐਲਾਨ ਹੋਇਆ ਅਤੇ ਐਨ ਓ ਸੀ ਮਿਲਣ ਦੇ ਟਾਈਮ, ਜਿਹੜੀ ਐਨ ਓ ਸੀ ਸਾਨੂੰ ਲਗਭਗ ਦੋ ਦਿਨਾਂ ਦੇ ਵਿੱਚ ਜਾ ਕੇ ਤਾਂ ਸਾਨੂੰ ਪਹਿਲਾਂ ਉਹ ਐਨ ਓ ਸੀ ਮਿਲੀ। ਫਿਰ ਇੱਕ ਦਿਨ ਅਸੀਂ ਜਿਹੜੇ ਆਪਣੇ ਸੀਗੇ ਕਾਗਜ਼ ਪੱਤਰ ਪੂਰੇ ਕਰੇ ਅਤੇ ਸਭ ਤੋਂ ਪਹਿਲਾਂ ਜਿਹੜਾ ਧੱਕਾ ਹੋਇਆ, ਸਾਡੇ ਜ਼ਿਲ੍ਹਾ ਪ੍ਰਧਾਨ ਵਿਜੇ ਕੂਕਾ ਜੀ ਦੇ ਜਿਹੜੇ ਸੀਗੇ ਕਾਗਜ਼ ਉੱਥੇ ਫਾੜ ਦਿੱਤੇ ਗਏ, ਜਿਹੜੇ ਕਿ ਉਹ ਪਰਸੋਂ ਜਿਹੜੇ ਜਮ੍ਹਾਂ ਕਰਾਉਣ ਗਏ ਸੀਗੇ।
ਸਾਡੇ ਬੰਦਿਆਂ ਦੇ ਕਾਗਜ਼ ਫਾੜੇ ਗਏ, ਠੀਕ ਹੈ ਨਾ ਜੀ, ਉਹਨਾਂ ਦੀਆਂ ਫਾਈਲਾਂ ਲੈ ਕੇ ਬੰਦੇ ਭੱਜ ਗਏ। ਕੋਈ ਤਰੀਕਾ ਯਾਰ, ਇਹ ਕੋਈ ਡੈਮੋਕ੍ਰੇਸੀ ਹੈ?
ਬੰਦੇ ਤੁਹਾਡੇ ਸੀਗੇ ਜਾਂ ਕਿਸੇ ਹੋਰ ਵੱਲੋਂ ਬੁਲਾਏ ਗਏ ਸੀਗੇ?
ਉਹ ਅਸੀਂ ਇਹ ਵ- ਜਿਹੜੇ ਉਹ ਵਿਅਕਤੀ ਸੀਗੇ ਜੀ, ਉਹ ਹੋਰ ਵੱਲੋਂ ਬੁਲਾਏ ਹੋਏ ਵਿਅਕਤੀ ਸੀਗੇ। ਸਾਡੇ ਨਾਲ ਤਾਂ ਅਸੀਂ ਅਸੀਂ ਤਾਂ ਆਪਣੇ ਪੰਜ ਪੰਜ ਛੇ ਛੇ ਕਾਰਜਕਰਤਾ।
ਪਰ ਵਰੁਣ ਜੀ, ਤੁਹਾਡੀ ਗੱਲ ਦਰੁਸਤ ਨਹੀਂ ਲੱਗਦੀ ਹੈਗੀ, ਕਿਉਂਕਿ ਮੌਜੂਦਾ ਸ਼ਹਿਰੀ ਐਮ ਐਲ ਏ ਅਜੀਤਪਾਲ ਸਿੰਘ ਕੋਹਲੀ ਜੀ ਸਾਫ਼ ਤੌਰ ਤੇ ਕਹਿ ਰਹੇ ਹੈ ਕਿ ਬੀਜੇਪੀ ਵਾਲਿਆਂ ਨੇ ਧੱਕਾ ਕੀਤਾ, ਉਹਨਾਂ ਨੇ ਸਾਡੇ ਕੋਲੋਂ ਕਾਗਜ਼ ਖੋਹੇ ਨੇ, ਉਹਨਾਂ ਦੇ ਕਾਗਜ਼ ਫਾੜੇ ਨੇ। ਇਹ ਸਾਫ਼ ਤੌਰ ਦੇ ਉੱਪਰ ਉਹਨਾਂ ਨੇ ਬਿਆਨ ਵੀ ਦਿੱਤਾ।
ਇਸ ਤਰ੍ਹਾਂ ਆਹ ਬੀਜੇਪੀ ਵਾਲਿਆਂ ਨੇ ਕੀਤਾ ਜੀ, ਬੀਜੇਪੀ ਵਾਲਿਆਂ ਨੇ ਕੀਤਾ।
ਫਾੜੇ ਗਏ ਜੀ ਸਾਰੇ?
ਔਰ ਚੋਰ ਮਚਾਏ ਸ਼ੋਰ ਵਾਲੀ ਗੱਲ, ਸਾਡੇ ਸਾਡੇ ਖਿਲਾਫ ਤੁਸੀਂ ਚੱਲ ਰਹੇ ਹੋ, ਤੁਸੀਂ ਕਹਿ ਰਹੇ ਹੋ ਜੀ ਸਰਕਾਰ ਤੱਕ ਧੱਕਾ ਤਾਂ ਤੁਸੀਂ ਕਰ ਰਹੇ ਹੋ।
ਉੱਥੇ ਲਗਭਗ ਬਹੁਤ ਹੀ ਜ਼ਿਆਦਾ ਜਿਹੜੀ ਪੁਲਿਸ, ਜਿਹੜੇ ਗੁੰਡਾ ਤੱਤਵ, ਜਿਹੜੇ ਹੋਰ ਜਿਹੜੀ ਬਾਹਰਲੀ ਸਾਈਡ ਖੜ੍ਹੇ ਸੀ ਗੁੰਡਾ, ਲਗਭਗ ਉਂਝ ਹੀ ਲੋਕ ਜਿਹੜੇ ਮੈਂ ਕਹਿੰਦਾ ਜਿਵੇਂ ਕਿਰਾਏ 'ਤੇ ਬੁਲਾਏ ਹੁੰਦੇ ਬੰਦੇ ਨੇ, ਅਤੇ ਉਹ ਲੋਕ ਸਾਰੇ ਖੜ੍ਹੇ ਸੀਗੇ।
ਪੁਲਿਸ ਦੀ ਨਾਕਾਮੀ ਹੈਗੀ ਹੈ ਵੀ ਜਿਹੜੇ ਗੁੰਡਾ ਅਨਸਰ ਅੰਦਰ ਆ ਗਏ ਜੀ?
ਸਰ, ਪੁਲਿਸ ਦੀ ਨਾਕਾਮੀ ਕਿਸ ਤਰ੍ਹਾਂ ਹੋ ਸਕਦੀ ਹੈ?
ਵੀ ਜਿਹੜੇ
ਕੋਈ ਅਨਟੂਵਰਡ ਇਨਸੀਡੈਂਟ ਹੋਇਆ?
ਖੋਹ ਕੇ ਲੈ ਗਏ ਫਾਰਮ ਵੀ।
ਕੋਈ ਕੋਈ ਜਿਹੜਾ ਹੈਗਾ, ਇੱਕ ਮਿੰਟ, ਕੋਈ ਇਹਦੇ ਵਿੱਚ ਕੋਈ ਮਾਰ ਕਟਾਈ, ਕੋਈ ਕਿਸੇ ਤਰ੍ਹਾਂ ਦਾ ਕੋਈ ਅ, ਜਾਨੀ ਮਾਲੀ ਨੁਕਸਾਨ, ਕਿਸੇ ਤਰ੍ਹਾਂ ਦਾ ਕੁਝ ਨਹੀਂ ਹੋਇਆ। ਬਾਈ ਐਂਡ ਲਾਰਜ ਪੀਸਫੁਲ ਰਿਹਾ ਸਾਰਾ ਕੁਝ। ਹਾਂ, ਜਿਹੜੀਆਂ ਇੱਕਾ ਦੁੱਕਾ ਇਨਸੀਡੈਂਟਸ ਹੋਏ ਨੇ, ਨਿੰਦਣਯੋਗ ਨੇ।
ਭਾਜੀ, ਤੁਸੀਂ ਗੱਲ ਸੁਣੋ, ਜੇ ਬੀਜੇਪੀ ਵਾਲਿਆਂ ਨੇ ਧੱਕਾ ਕਰਿਆ ਹੁੰਦਾ ਤਾਂ ਸੱਠ ਵਾਰਡਾਂ ਦੇ ਵਿੱਚ ਇਕੱਤੀ ਫਾਰਮ ਭਰੇ ਜਾਂਦੇ। ਆਮ ਆਦਮੀ ਪਾਰਟੀ ਦਾ ਇੱਕ ਵੀ ਫਾਰਮ ਦੱਸ ਦਿਓ ਜੇ ਸੱਠਾਂ ਦੇ ਸੱਠਾਂ ਦੇ ਵਿੱਚ ਕੋਈ ਕੈਂਸ- ਬਿਲਕੁਲ ਜੀ, ਸੱਠ ਵਾਰਡਾਂ ਦੇ ਸੱਠ ਵਾਰਡ ਅਸੀਂ ਆਪਣੀ ਸਾਡੀ ਆਪਣੀ ਲਿਸਟ ਹੈ ਜਿਹੜੀ ਚੰਡੀਗੜ੍ਹ ਬੀਜੇਪੀ ਆਫਿਸ ਤੋਂ ਅਨਾਉਂਸ ਹੋਈ ਹੈ, ਉਰੇ ਦੀ ਪੈਨਲ ਬੈਠਿਆ ਸੀ, ਪੈਨਲ ਨੇ ਬਣਾ ਕੇ ਉਰੇ ਦੇ ਕਾਰਜਕਰਤਾ ਜਿਨ੍ਹਾਂ ਜਿਨ੍ਹਾਂ ਦੇ ਚਾਹਵਾਨ ਸੀਗੇ, ਸਾਡੇ ਕੋਲ ਲਗਭਗ ਇੱਕ ਸੌ ਇੱਕ ਸੌ ਤੀਹ ਤੋਂ ਚਾਲੀ ਜਿਹੜੇ ਕਾਰਜਕਰਤਾ ਦੀ ਲਿਸਟ ਆਈ ਸੀਗੀ ਜਿਨ੍ਹਾਂ ਨੇ ਇਲੈਕਸ਼ਨ ਲੜਨੇ ਸੀਗੇ।
ਇੰਨੇ ਕੈਂਡੀਡੇਟ ਹੈਗੇ ਸੀ ਬੀਜੇਪੀ ਕੋਲੇ?
ਸੱਠ ਵਾਰਡ ਸਾਡੇ ਪੂਰੇ ਸੀਗੇ। ਤੁਸੀਂ ਜੇ ਕਹਿ ਰਹੇ
ਕਿਤੇ ਇੱਦਾਂ ਤਾਂ ਨਹੀਂ ਜਿਵੇਂ ਉਹ ਕੱਲ੍ਹ ਬਾਈਟ ਦੇ ਵਿੱਚ ਐਮਐਲਏ ਸਾਹਿਬ ਕਹਿ ਰਹੇ ਨੇ ਕਿ ਸਾਨੂੰ ਤਾਂ ਕਾਂਗਰਸ ਦੇ ਕਈ ਲੀਡਰ ਕਹਿ ਰਹੇ ਕਿ ਸਾਡੇ ਤੋਂ ਧੱਕੇ ਨਾਲ ਹੀ ਫਾਰਮ ਭਰਤੇ ਜੀ, ਸਾਨੂੰ ਪਤਾ ਵੀ ਨਹੀਂ ਹੈਗਾ ਫਾਰਮ ਭਰਤੇ, ਇੱਦਾਂ ਹੀ ਬੀਜੇਪੀ ਵਾਲਿਆਂ ਨੇ ਸੱਟ ਭਰਤੇ ਹੋਣੇ।
ਅੱਧੇ ਕਾਂਗਰਸੀ ਤਾਂ ਸਾਨੂੰ ਫੋਨ ਕਰਦੇ ਰਹੇ ਵੀ ਅਸੀਂ ਤਾਂ ਇਲੈਕਸ਼ਨ ਹੀ ਨਹੀਂ ਲੜਨਾ ਚਾਹੁੰਦੇ, ਸਾਨੂੰ ਤਾਂ ਧੱਕੇ ਨਾਲ ਨਾਮ ਪਾ ਰਹੇ ਨੇ, ਸਾਨੂੰ ਤਾਂ ਕਾਗਜ਼ ਵੀ ਨਹੀਂ ਭਰੇ, ਕਾਗਜ਼ ਵੀ ਆਪ ਭਰ ਕੇ ਸਾਡੇ ਦੇ ਰਹੇ ਨੇ।
ਸਾਨੂੰ ਤਾਂ ਧੱਕੇ ਨਾਲ।
ਸੋ ਜਿਹੜਾ ਬੰਦੇ ਦਾ ਇੰਟਰਸਟ ਹੀ ਨਹੀਂ ਹੈਗਾ, ਉਹ ਐਵੇਂ ਕਾਹਨ ਰੌਲਾ ਪਾਉਂਦੇ ਨੇ ਜੀ।
ਪੰਜਾਬ ਦੇ ਵਿੱਚ ਨਗਰ ਨਿਗਮ ਚੋਣਾਂ ਐਲਾਨੀਆਂ ਗਈਆਂ ਤਾਂ ਉਸ ਤੋਂ ਬਾਅਦ ਕੱਲ੍ਹ ਨਾਮਜ਼ਦਗੀ ਪੇਪਰ ਭਰੇ ਜਾਣੇ ਸੀਗੇ। ਜਿਹੜੀਆਂ ਤਸਵੀਰਾਂ ਪਟਿਆਲਾ ਤੋਂ ਸਾਹਮਣੇ ਆਈਆਂ, ਉਹ ਵੇਖ ਕੇ ਇੰਝ ਲੱਗ ਰਿਹਾ ਸੀਗਾ ਕਿ ਉਹ ਨਾਮਜ਼ਦਗੀ ਪੇਪਰ ਭਰਨ ਦੀ ਥਾਂ ਹੈ ਜਾਂ ਕਿ ਕਿਸੇ ਘੋਲ ਦੇ ਮੈਦਾਨ ਦੀ। ਲੋਕ ਆਪਸ 'ਚ ਗੁੱਥਮ ਗੁੱਥਾ ਹੋਏ ਦਿਖੀ। ਕਈ ਥਾਵਾਂ ਦੇ ਉੱਪਰ ਇੱਦਾਂ ਦੀਆਂ ਤਸਵੀਰਾਂ ਆਈਆਂ, ਲੋਕ ਕਹਿੰਦੇ ਹੋਏ ਦਿਖਾਈ ਦਿੱਤੇ ਕਿ ਲੋਕਤੰਤਰ ਦਾ ਘਾਣ ਹੋ ਰਿਹਾ, ਸਾਡੇ ਕਾਗਜ਼ ਪਾੜੇ ਜਾ ਰਹੇ ਨੇ ਖਿੱਚ ਖਿੱਚ ਕੇ। ਲੋਕਾਂ ਨੇ ਹੱਥਾਂ ਵਿੱਚ ਕਾਗਜ਼ ਵੀ ਦਿਖਾਏ ਹੋ ਫਟੇ ਹੋਏ, ਉਹਨਾਂ ਫਟੇ ਹੋਏ ਕਾਗਜ਼ਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਇਸ ਸਭ ਦੇ ਵਿੱਚ ਦੋ ਆਵਾਜ਼ਾਂ ਬੜੀ ਤੇਜ਼ੀ ਨਾਲ ਗੂੰਜੀਆਂ, ਜਿਹਦੇ ਵਿੱਚੋਂ ਕਿਹਾ ਜਾ ਰਿਹਾ ਸੀ, ਹਾਏ ਉਹ ਧੱਕਾ ਹੋ ਗਿਆ, ਧੱਕਾ। ਉਹ ਦੋ ਆਵਾਜ਼ਾਂ ਸੀਗੀਆਂ ਪਟਿਆਲਾ ਦੇ ਬੀਜੇਪੀ ਲੀਡਰ ਸੁਸ਼ੀਲ ਨਈਅਰ ਤੇ ਵਰੁਣ ਜਿੰਦਲ ਦੀਆਂ। ਉਹ ਪੁੱਛਦੇ ਆ ਕਿ ਆਖਿਰਕਾਰ ਇਹ ਧੱਕਾ ਹੋਇਆ ਕੀ। ਸਾਡੇ ਨਾਲ ਵਰੁਣ ਜਿੰਦਲ ਜੀ ਨੇ, ਗੱਲਬਾਤ ਕਰਦੇ ਉਹਨਾਂ ਨਾਲ। ਵਰੁਣ ਜਿੰਦਲ ਜੀ, ਕੱਲ੍ਹ ਦੀਆਂ ਤਸਵੀਰਾਂ ਵੇਖੀਆਂ, ਬੜੀਆਂ ਇਸ ਤਰ੍ਹਾਂ ਦੀਆਂ ਤਸਵੀਰਾਂ ਸੀਗੀਆਂ ਕਿ ਲੱਗ ਰਿਹਾ ਸੀ ਲੋਕ ਗੁੱਥਮ ਗੁੱਥਾ ਹੋ ਰਹੇ ਨੇ, ਤੇ ਤੁਹਾਡੇ ਵੱਲੋਂ, ਤੁਹਾਡੇ ਸਾਥੀ ਵੱਲੋਂ ਕਿਹਾ ਗਿਆ ਕਿ ਧੱਕਾ ਹੋਇਆ। ਕਿੱਦਾਂ ਦਾ ਧੱਕਾ ਹੋਇਆ?
ਦੇਖੋ, ਧੱਕਾ ਇਹ ਕੱਲ੍ਹ ਹੀ ਨਹੀਂ ਹੋਇਆ, ਇਹ ਧੱਕਾ ਸੀਗਾ ਜਿਹੜਾ ਦੋ ਦਿਨ ਪਹਿਲਾਂ ਤੋਂ ਹੀ ਸ਼ੁਰੂ ਹੋ ਗਿਆ ਸੀ। ਜਦ ਤੁਹਾਨੂੰ ਪਤਾ ਨਗਰ ਨਿਗਮ ਚੋ- ਚੋਣਾਂ ਦਾ ਐਲਾਨ ਹੋਇਆ ਅਤੇ ਐਨ ਓ ਸੀ ਮਿਲਣ ਦੇ ਟਾਈਮ, ਜਿਹੜੀ ਐਨ ਓ ਸੀ ਸਾਨੂੰ ਲਗਭਗ ਦੋ ਦਿਨਾਂ ਦੇ ਵਿੱਚ ਜਾ ਕੇ ਤਾਂ ਸਾਨੂੰ ਪਹਿਲਾਂ ਉਹ ਐਨ ਓ ਸੀ ਮਿਲੀ। ਫਿਰ ਇੱਕ ਦਿਨ ਅਸੀਂ ਜਿਹੜੇ ਆਪਣੇ ਸੀਗੇ ਕਾਗਜ਼ ਪੱਤਰ ਪੂਰੇ ਕਰੇ ਅਤੇ ਸਭ ਤੋਂ ਪਹਿਲਾਂ ਜਿਹੜਾ ਧੱਕਾ ਹੋਇਆ, ਸਾਡੇ ਜ਼ਿਲ੍ਹਾ ਪ੍ਰਧਾਨ ਵਿਜੇ ਕੂਕਾ ਜੀ ਦੇ ਜਿਹੜੇ ਸੀਗੇ ਕਾਗਜ਼ ਉੱਥੇ ਫਾੜ ਦਿੱਤੇ ਗਏ, ਜਿਹੜੇ ਕਿ ਉਹ ਪਰਸੋਂ ਜਿਹੜੇ ਜਮ੍ਹਾਂ ਕਰਾਉਣ ਗਏ ਸੀਗੇ। ਅਤੇ ਤੁਸੀਂ ਇਹ ਦੇਖੋ, ਸਾਡੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ, ਮਹਾਰਾਣੀ ਪਰਨੀਤ ਕੌਰ ਜੀ, ਸਾਰੇ ਬੜੀ ਸੀਨੀਅਰ ਜੈ ਬੀਬਾ ਜੀ, ਸੀਨੀਅਰ ਲੀਡਰਸ਼ਿਪ ਗਰੇਵਾਲ ਜੀ ਸਾਡੇ ਉੱਥੇ ਪਹੁੰਚੇ। ਉਹਨਾਂ ਦੀ ਮੌਜੂਦਗੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ, ਤੁਸੀਂ ਦੇਖੋ, ਉਹਨਾਂ ਦੀ ਮੌਜੂਦਗੀ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਦੇ ਕਾਗਜ਼ ਫਾੜਤੇ। ਚਲੋ ਫੇਰ ਵੀ ਕੋਸ਼ਿਸ਼ ਕਰਕੇ ਅੱਠ ਦਸ ਜਿਹੜੇ ਫਾਰਮ ਸੀ ਉਹ ਕ- ਪਰਸੋਂ ਭਰਵਾਏ ਗਏ। ਅਤੇ ਸਾਡੀ ਜਦ ਹੁਣ ਕੱਲ੍ਹ ਫਾਈਲਾਂ ਪੂਰੀਆਂ ਹੋਈਆਂ ਪਰਸੋਂ ਰਾਤ ਨੂੰ, ਅਤੇ ਅਸੀਂ ਕੱਲ੍ਹ ਲਾਸਟ ਦਿਨ ਸੀਗਾ, ਅਸੀਂ ਜਾਣਾ ਸੀਗਾ ਸਾਰੇ ਲੋਕਾਂ ਨੇ ਆਪਣਾ ਜਮ੍ਹਾਂ ਕਰਾਉਣ ਨੋਮੀਨੇਸ਼ਨ, ਅਤੇ ਅਸੀਂ ਸਵੇਰੇ ਉਹਨਾਂ ਨੇ ਗਿਆਰਾਂ ਵਜੇ ਕਿਹਾ ਸੀ ਕਿ ਅਸੀਂ ਗਿਆਰਾਂ ਵਜੇ ਹੈ ਜੋ ਗੇਟ ਖੋਲ੍ਹਾਂਗੇ। ਅਸੀਂ ਉੱਥੇ ਦਸ ਵਜੇ ਚਲੇ ਗਏ, ਪਰ ਉੱਥੇ ਲਗਭਗ ਬਹੁਤ ਹੀ ਜ਼ਿਆਦਾ ਜਿਹੜੀ ਪੁਲਿਸ, ਜਿਹੜੇ ਗੁੰਡਾ ਤੱਤਵ, ਜਿਹੜੇ ਹੋਰ ਜਿਹੜੀ ਬਾਹਰਲੀ ਸਾਈਡ ਖੜ੍ਹੇ ਸੀ ਗੁੰਡਾ, ਲਗਭਗ ਉਂਝ ਹੀ ਲੋਕ ਜਿਹੜੇ ਮੈਂ ਕਹਿੰਦਾ ਜਿਵੇਂ ਕਿਰਾਏ 'ਤੇ ਬੁਲਾਏ ਹੁੰਦੇ ਬੰਦੇ ਨੇ, ਅਤੇ ਉਹ ਲੋਕ ਸਾਰੇ ਖੜ੍ਹੇ ਸੀਗੇ।
ਅਸੀਂ ਦਸ ਕੁ ਵਜੇ, ਸਾਢੇ ਦਸ,
ਉਹ ਬੰਦੇ ਤੁਹਾਡੇ ਸੀਗੇ ਜਾਂ ਕਿਸੇ ਹੋਰ ਵੱਲੋਂ ਬੁਲਾਏ ਗਏ ਸੀਗੇ?
ਉਹ ਅਸੀਂ ਇਹ ਜਿਹੜੇ ਉਹ ਵਿਅਕਤੀ ਸੀਗੇ ਜੀ, ਉਹ ਹੋਰ ਵੱਲੋਂ ਬੁਲਾਏ ਹੋਏ ਵਿਅਕਤੀ ਸੀਗੇ। ਸਾਡੇ ਨਾਲ ਤਾਂ ਅਸੀਂ ਅਸੀਂ ਤਾਂ ਆਪਣੇ ਪੰਜ ਪੰਜ ਛੇ ਛੇ ਕਾਰਜਕਰਤਾ।
ਪਰ ਵਰੁਣ ਜੀ, ਤੁਹਾਡੀ ਗੱਲ ਦਰੁਸਤ ਨਹੀਂ ਲੱਗਦੀ ਹੈਗੀ, ਕਿਉਂਕਿ ਮੌਜੂਦਾ ਸ਼ਹਿਰੀ ਐਮ ਐਲ ਏ ਅਜੀਤਪਾਲ ਸਿੰਘ ਕੋਹਲੀ ਜੀ ਸਾਫ਼ ਤੌਰ 'ਤੇ ਕਹਿ ਰਹੇ ਹੈ ਕਿ ਬੀਜੇਪੀ ਵਾਲਿਆਂ ਨੇ ਧੱਕਾ ਕੀਤਾ, ਉਹਨਾਂ ਨੇ ਸਾਡੇ ਕੋਲੋਂ ਕਾਗਜ਼ ਖੋਹੇ ਨੇ, ਉਹਨਾਂ ਦੇ ਕਾਗਜ਼ ਫਾੜੇ ਨੇ। ਇਹ ਸਾਫ਼ ਤੌਰ ਦੇ ਉੱਪਰ ਉਹਨਾਂ ਨੇ ਬਿਆਨ ਵੀ ਦਿੱਤਾ।
ਭਾਜੀ ਤੁਸੀਂ ਗੱਲ ਸੁਣੋ, ਜੇ ਬੀਜੇਪੀ ਵਾਲਿਆਂ ਨੇ ਧੱਕਾ ਕਰਿਆ ਹੁੰਦਾ ਤਾਂ ਸੱਠ ਵਾਰਡਾਂ ਦੇ ਵਿੱਚ ਇਕੱਤੀ ਫਾਰਮ ਭਰੇ ਜਾਂਦੇ। ਆਮ ਆਦਮੀ ਪਾਰਟੀ ਦਾ ਇੱਕ ਵੀ ਫਾਰਮ ਦੱਸ ਦਿਓ ਜੇ ਸੱਠਾਂ ਦੇ ਸੱਠਾਂ ਦੇ ਵਿੱਚ ਕੋਈ ਕੈਂਸ।
ਇੰਨੇ ਕੈਂਡੀਡੇਟ ਹੈਗੇ ਸੀ ਬੀਜੇਪੀ ਕੋਲੇ?
ਬਿਲਕੁਲ ਜੀ, ਸੱਠ ਵਾਰਡਾਂ ਦੇ ਸੱਠ ਵਾਰਡ ਅਸੀਂ ਆਪਣੀ ਸਾਡੀ ਆਪਣੀ ਲਿਸਟ ਹੈ ਜਿਹੜੀ ਚੰਡੀਗੜ੍ਹ ਬੀਜੇਪੀ ਆਫਿਸ ਤੋਂ ਅਨਾਉਂਸ ਹੋਈ ਹੈ, ਉਰੇ ਦੀ ਪੈਨਲ ਬੈਠਿਆ ਸੀ, ਪੈਨਲ ਨੇ ਬਣਾ ਕੇ ਉਰੇ ਦੇ ਕਾਰਜਕਰਤਾ ਜਿਨ੍ਹਾਂ ਜਿਨ੍ਹਾਂ ਦੇ ਚਾਹਵਾਨ ਸੀਗੇ, ਸਾਡੇ ਕੋਲ ਲਗਭਗ ਇੱਕ ਸੌ ਇੱਕ ਸੌ ਤੀਹ ਤੋਂ ਚਾਲੀ ਜਿਹੜੇ ਕਾਰਜਕਰਤਾ ਦੀ ਲਿਸਟ ਆਈ ਸੀਗੀ ਜਿਨ੍ਹਾਂ ਨੇ ਇਲੈਕਸ਼ਨ ਲੜਨੇ ਸੀਗੇ।
ਹੂੰ ਹੂੰ
ਸੱਠ ਵਾਰਡ ਸਾਡੇ ਪੂਰੇ ਸੀਗੇ। ਤੁਸੀਂ ਜੇ ਕਹਿ ਰਹੇ ਹੋ
ਕਿਤੇ ਇੱਦਾਂ ਤਾਂ ਨਹੀਂ ਜਿਵੇਂ ਉਹ ਕੱਲ੍ਹ ਬਾਈਟ ਦੇ ਵਿੱਚ ਐਮ ਐਲ ਏ ਸਾਹਿਬ ਕਹਿ ਰਹੇ ਨੇ ਕਿ ਸਾਨੂੰ ਤਾਂ ਕਾਂਗਰਸ ਦੇ ਕਈ ਲੀਡਰ ਕਹਿ ਰਹੇ ਕਿ ਸਾਡੇ ਤੋਂ ਧੱਕੇ ਨਾਲ ਹੀ ਫਾਰਮ ਭਰਤੇ ਜੀ, ਸਾਨੂੰ ਪਤਾ ਵੀ ਨਹੀਂ ਹੈਗਾ ਫਾਰਮ ਭਰਤੇ, ਇੱਦਾਂ ਹੀ ਬੀਜੇਪੀ ਵਾਲਿਆਂ ਨੇ ਸੱਟ ਭਰਤੇ ਹੋਣੇ ਆ।
ਭਾਜੀ ਦੇਖੋ, ਕਾਂਗਰਸ ਦੀ ਗੱਲ ਕਰੀ ਨਾ ਉਹਨਾਂ ਨੇ, ਕਾਂਗਰਸ ਦੀ ਗੱਲ ਕਰੀ, ਬੀਜੇਪੀ ਦੇ ਤਾਂ ਨਹੀਂ ਕਹੇ ਕਿ ਸਾਡੇ ਕਿਸੇ ਦਾ ਫੋਨ ਆਇਆ।
ਹੂੰ ਹੂੰ ਹੂੰ
ਕਾਂਗਰਸ ਦੀ ਗੱਲ ਕਾਂਗਰਸ ਕਰ ਸਕਦੀ ਹੈ, ਕਾਂਗਰਸ ਪੁਰਾਣਾ ਵੀ ਕੁਛ ਹੀ ਕਰਦਾ ਆ ਰਹੀ ਕਰਦੀ ਆ ਰਹੀ ਹੈ, ਪਰ ਭਾਜਪਾ ਦੇ ਜਿਹੜੇ ਕਾਰਜਕਰਤਾ ਹੈ ਉਹ ਨਿਸਵਾਰਥ ਹੋ ਕੇ ਆਪਣੀ ਪਾਰਟੀ ਲਈ, ਰਾਸ਼ਟਰ ਲਈ ਉਹ ਹਮੇਸ਼ਾ ਖੜ੍ਹਦੇ ਨੇ।
ਹੂੰ
ਸੱਠ ਦੇ ਸੱਠ ਵਾਰਡਾਂ ਦੇ ਵਿੱਚ ਸਾਡੀ ਟਿਕਟਾਂ ਅਨਾਉਂਸ ਹੋਈਆਂ ਸੀਗੀਆਂ, ਸੱਠ ਦੇ ਸੱਠ ਵਾਰਡ ਸਾਨੇ ਖੁਦ ਬਹਿ ਕੇ ਲੋਕਾਂ ਦੇ ਜਿਹੜੇ ਸਾਰੇ ਕਾਰਜਕਰਤਾ ਦੇ ਫਾਰਮ ਪੂਰੇ ਕਰਵਾਏ ਨੇ, ਜਿਹਦੇ ਵਿੱਚ ਆਪਣਾ ਮਹਾਰਾਣੀ ਪ੍ਰਨੀਤ ਕੌਰ ਜੀ, ਜੈ ਬੀਬਾ ਜੀ, ਸਾਡੇ ਗਰੇਵਾਲ ਜੀ, ਆਪਣਾ ਦਮਨ ਬਾਜਵਾ ਜੀ ਜਿਹੜੇ ਸਾਡੇ ਉਰੇ ਅਬਜ਼ਰਵਰ ਲੱਗੇ ਸੀ, ਅਨੀਲ ਸਰੀਨ ਜੀ, ਸਭ ਨੇ ਬਹਿ ਕੇ ਜਿਹੜੇ ਕਾਗਜ਼ ਪੱਤਰ ਪੂਰੇ ਕਰਾਏ ਹੈ।
ਹੂੰ
ਅਤੇ ਇਸੀ ਦੇ ਦੌਰਾਨ ਅਸੀਂ ਮੈਂ ਮੈਂ ਨਈਅਰ ਜੀ, ਨਿਖਿਲ ਕੁਮਾਰ ਕਾਕਾ, ਹੋਰ ਆਪਣਾ ਬਲਵੰਤ ਰਾਏ ਜੀ ਦੇ ਵਾਰਡ 'ਚੋਂ ਜਿਹੜੇ ਕਾਰਜਕਰਤਾ ਖੜ੍ਹੇ ਸੀਗੇ, ਹੋਰ ਪੰਦਰਾਂ ਵੀਹ ਜਿਹੜੇ ਕਾਰਜਕਰਤਾ, ਤੀਹ ਚਾਲੀ ਜਿਹੜੇ ਵੀ ਰਹਿ ਗਏ ਸੀ ਕਾਰਜਕਰਤਾ, ਉਹ ਕੱਲ੍ਹ ਉੱਥੇ ਜਮ੍ਹਾਂ ਕਰਾਉਣ ਗਏ ਸੀ ਫਾਰਮ। ਅਤੇ ਅਸੀਂ ਉੱਥੇ ਪਹੁੰਚਦੇ ਹਾਂ ਸਾਢੇ ਦਸ ਵਜੇ, ਅਸੀਂ ਲਾਈਨ 'ਚ ਖੜ੍ਹੇ ਹਾਂ, ਸਾਡੇ ਨਾਲ ਪੰਜ ਛੇ ਕਾਰਜਕਰਤਾ ਸੀਗੇ ਸਾਡੇ ਜਿਹੜੇ ਆਮ, ਅਸੀਂ ਕਿਹੜਾ ਉੱਥੇ ਕੋਈ ਗੁੰਡਾ ਤੱਤਵ ਨਾਲ ਲੈ ਕੇ ਗਏ ਹਾਂ, ਕੋਈ ਸੌ ਬੰਦਾ ਲੈ ਕੇ, ਦੋ ਸੌ ਬੰਦਾ ਲੈ ਕੇ ਕੋਈ ਆਪਣਾ ਹੁੱਲੜਬਾਜੀ ਕਰਦੇ ਹੋਏ ਫਾਰਮ ਜਮ੍ਹਾਂ ਕਰਾਉਣ ਜਾ ਰਹੇ ਹਾਂ। ਅਸੀਂ ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਉੱਥੇ ਜਾ ਕੇ ਲਾਈਨ ਦੇ ਵਿੱਚ ਖੜ੍ਹੇ ਹੋ ਗਏ ਅਤੇ ਆਰਾਮ ਦੇ ਨਾਲ ਉੱਥੇ ਕੋਈ ਆ ਰਿਹਾ ਸੀ, ਅਸੀਂ ਦੇਖ ਰਹੇ ਸੀਗੇ, ਸਾਡੇ ਉੱਥੇ ਕੋਈ ਵੀ ਕਾਰਜਕਰਤਾ ਖੜ੍ਹਾ ਸੀਗਾ। ਜਲੋਟਾ ਜੀ ਸਭ ਤੋਂ ਪਹਿਲਾਂ ਬਾਹਰ ਆਏ, ਉਹਨਾਂ ਦੇ ਫਾਰਮ ਲੈ ਕੇ ਬੰਦਾ ਭੱਜ ਗਿਆ। ਜਿਹੜੇ ਸਾਡੇ ਵਾਰਡ ਨੰਬਰ ਸੰਤਾਲੀ ਦੇ ਉਹਨਾਂ ਦੀ ਮਿਸਿਸ ਨੂੰ ਪਾਰਟੀ ਵੱਲੋਂ ਟਿਕਟ ਮਿਲੀ ਸੀਗੀ। ਅਤੇ ਉਸ ਤੋਂ ਅੱਗੇ ਪੰਤਾਲੀ ਨੰਬਰ ਵਾਰਡ ਦੇ ਸਾਡੇ ਕਾਰਜਕਰਤਾ ਸੀ, ਉਹਨਾਂ ਦਾ ਕੋਈ ਫਾਈਲ ਫਾਈਲ ਲੈ ਕੇ ਭੱਜ ਗਿਆ। ਉਸ ਤੋਂ ਬਾਅਦ ਅਠਤਾਲੀ ਨੰਬਰ ਸਾਡੇ ਨਿਖਿਲ ਕੁਮਾਰ ਕਾਕਾ ਜੀ ਲੜ ਰਹੇ ਸੀਗੇ, ਉਹਨਾਂ ਦੀ ਕੋਈ, ਉਹਨਾਂ ਨੂੰ ਤਾਂ ਪੁਲਿਸ ਚੱਕ ਕੇ ਹੀ ਲੈ ਗਈ।
ਹੂੰ
ਸਭ ਤੋਂ ਪਹਿਲਾਂ ਪੁਲਿਸ ਉਹਨਾਂ ਨੂੰ ਚੱਕ ਕੇ ਲੈ ਕੇ ਗਈ, ਤਾਂ ਉਹ ਅਸੀਂ ਹੈਰਾਨ ਰਹਿ ਗਏ।
ਹੂੰ
ਅਸ ਅਸੀਂ ਫੇਰ ਵੀ ਅਸੀਂ ਫੇਰ ਵੀ ਉੱਥੇ ਆਪਣਾ ਫੇਰ ਵੀ ਆਪਣਾ ਖੜ੍ਹੇ ਰਹੇ ਕਿ ਚਲੋ ਅਸੀਂ ਪੁਲਿਸ ਨੂੰ ਕਹਿੰਦੇ ਰਹੇ ਕਿ ਸਾਨੂੰ ਅੰਦਰ ਜਾਣ ਦਿਓ, ਅੰਦਰ ਜਾਣ ਦਿਓ, ਅੰਦਰ ਜਾਣ ਦਿਓ, ਸਾਨੂੰ ਆਪਣੇ ਫਾਰਮ ਭਰਨ ਦਿਓ, ਸਾਡਾ ਅਧਿਕਾਰ ਹੈ, ਲੋਕਤੰਤਰ ਅਧਿਕਾਰ ਹੈ। ਸਾਰਾ ਮੀਡੀਆ ਉੱਥੇ ਮੌਜੂਦ, ਅਸੀਂ ਮੀਡੀਆ ਦੇ ਵਿੱਚ ਵੀ ਵਾਰ-ਵਾਰ ਇਹੀ ਗੱਲ ਕਹੀ ਕਿ ਸਾਨੂੰ ਅੰਦਰ ਨਹੀਂ ਜਾਣ ਦਿੰਦੇ।
ਹੂੰ
ਦ ਗਿਆਰਾਂ ਵਜੇ ਤੋਂ ਲੈ ਕੇ ਲਗਭਗ ਬਾਰਾਂ, ਸਾਢੇ ਬਾਰਾਂ, ਇੱਕ ਵੱਜ ਗਿਆ, ਚਾਰ ਪੰਜ ਵਾਰ ਪੁਲਿਸ ਸਾਡੇ ਕੋਲ ਨਹੀਂ ਆਉਣਾ ਚਾਹੀ।
ਅਸੀਂ ਫੇਰ ਵੀ ਜਿਹੜੇ ਸਾਡੇ ਕਾਰਜਕਰਤਾ ਸੀ ਨੇ, ਉਹਨਾਂ ਨੇ ਰੋਕ ਕੇ ਰੱਖਿਆ। ਫਿਰ ਉਸ ਤੋਂ ਬਾਅਦ
ਪੁਲਿਸ ਤਾਂ ਤੁਹਾਡੀ ਮਦਦ ਵਾਸਤੇ ਹੀ ਲੱਗਦੀ ਹੈ ਨਾ, ਕੋਈ ਵੀ ਵਿਅਕਤੀ ਹੈ।
ਪਰ ਉਹ ਪੁਲਿਸ ਮੈਨੂੰ ਨਹੀਂ ਲੱਗ ਰਿਹਾ ਸਾਡੀ ਮਦਦ ਕਰ ਰਹੀ ਸੀ, ਪੁਲਿਸ ਉਹ ਲੋਕਾਂ ਦੀ ਮਦਦ ਕਰ ਰਹੀ ਸੀ। ਜਦ ਵੀ ਉਹ ਪੁਲਿਸ ਕੋਈ ਧੱਕਾਬਾਜ਼ੀ ਕਰਦੀ ਸੀ ਤਾਂ ਉੱਧਰੋਂ ਵੀਹ ਪੱਚੀ ਪੰਜਾਹ ਲੋਕ ਆ ਕੇ ਸਾਡੇ ਉੱਪਰ ਆ ਕੇ ਇੱਕ ਤਰ੍ਹਾਂ ਦਾ ਅਟੈਕ ਕਰਦੇ ਸੀ। ਅਸੀਂ ਫੇਰ ਵੀ ਜਿੰਨੀ ਵਾਰ, ਦੋ ਵਾਰ, ਤਿੰਨ ਵਾਰ ਅਸੀਂ ਸੰਭਾਲਿਆ ਅਤੇ ਆਖਿਰਕਾਰ ਪਹਿਲਾਂ ਉਹ ਸੁਸ਼ੀਲ ਨਈਅਰ ਜੀ ਜਿਹੜੀਆਂ ਫਾਈਲਾਂ ਸੀਗੀਆਂ ਦੋ ਰੈੱਡ ਕਲਰ ਦੀਆਂ, ਉਹ ਲੈ ਕੇ ਭੱਜ ਗਏ। ਅਸੀਂ ਦੋ ਦੋ ਤਿੰਨ ਤਿੰਨ ਸੈੱਟ ਬਣਵਾਏ ਹੋਏ ਸੀਗੇ ਆਪਣੇ, ਅਸੀਂ ਦੋ ਦੋ ਤਿੰਨ ਸੀਗੇ ਜਿਹੜੇ ਸੈੱਟ ਅਸੀਂ ਬਣਵਾਏ ਹੋਏ ਸੀਗੇ, ਸਾਨੂੰ ਪਤਾ ਸੀ ਕਿ ਇਹ ਚੀਜ਼ਾਂ ਹੋ ਰਹੀਆਂ ਨੇ। ਅਤੇ ਉਸ ਤੋਂ ਬਾਅਦ ਮੈਂਨੇ ਆਪਣਾ ਬੈਗ ਪਾਇਆ ਹੋਇਆ ਸੀ, ਬੈਗ ਦੇ ਵਿੱਚ ਮੇਰੀ ਜਿਹੜੀ ਸੀਗੀ ਫਾਈਲ ਸੀਗੀ, ਉਹ ਮੈਂ ਬੈਗ ਪਾਇਆ ਹੋਇਆ ਸੀਗਾ, ਮੈਂ ਬੈਗ ਕੱਢਿਆ ਨਹੀਂ ਗਾ। ਮੈਂ ਤੈਨੂੰ ਦੇਖ ਲਿਆ ਸੀ ਮੇਰੇ ਆਲੇ ਦੁਆਲੇ ਪੰਜਾਹ ਸੌ ਲੋਕ ਇਕੱਠੇ ਹੋ ਗਏ ਹੈ। ਫਿਰ ਉੱਧਰੋਂ ਐਸ ਐਚ ਓ ਢਿੱਲੋਂ ਜੋ ਹੈ, ਉਹਨਾਂ ਨੇ ਬਹੁਤ ਹੀ ਜਿਹੜਾ ਖਰਾਬ ਰੋਲ ਇਸ ਦੇ ਵਿੱਚ ਅਦਾ ਕਰਿਆ ਹੈ। ਤੁਸੀਂ ਮੈਂ ਵੀਡੀਓਜ਼ ਮੇਰੇ ਕੋਲ ਸਾਰਾ ਕੁਛ ਪਿਆ, ਉਹਦੇ ਵਿੱਚ ਦੇਖੋ ਤੁਸੀਂ ਥੱਪੜ ਮਾਰ ਰਹੇ ਨੇ ਕਾਰਜਕਰਤਾ ਦੇ ਸਾਡੇ, ਉਹ ਬਿਲਕੁਲ ਸਾਫ਼ ਜਿਹੜੀ ਵੀਡੀਓ ਮੇਰੇ ਕੋਲ ਹੈਗੀ ਹੈ। ਅਤੇ ਉਸ ਤੋਂ ਬਾਅਦ ਜਦ ਬਿਲਕੁਲ ਕਿਉਂ ਭੀੜ ਨਹੀਂ ਜੀ, ਉਹ ਜਦ ਲੋਕ ਕੁੱਟ ਰਹੇ ਸੀਗੇ ਮੈਨੂੰ, ਜਿਹੜੇ ਬਾਹਰਲੇ ਤੱਤਵ ਕੁੱਟ ਰਹੇ ਸੀ, ਤਾਂ ਮੇਰਾ ਕਾਰਜਕਰਤਾ ਮੈਨੂੰ ਬਚਾ ਰਿਹਾ ਅਤੇ ਉਹ ਮੇਰੇ ਕਾਰਜਕਰਤਾ ਨੂੰ ਹੀ ਥੱਪੜ ਮਾਰ ਕੇ ਭੇਜ ਰਿਹਾ ਅਤੇ ਦੂਜੇ ਕਾਰਜਕਰਤਾ ਨੂੰ ਅੱਗੇ ਕਰ ਰਹੇ ਹੈ।
ਇਹ ਵੀ ਹੋ ਸਕਦਾ ਵੀ ਭੀੜ ਨੂੰ ਇੱਧਰ ਉੱਧਰ ਕਰ ਰਹੇ ਹੋਣ ਤੇ ਲੱਗ ਜਾਂਦਾ ਅਚਾਨਕ। ਹੂੰ ਹੂੰ ਹੂੰ
ਇਹ ਕਾਹਦਾ ਬਚਾਉਣ ਦਾ ਕਾਰ ਹੋਇਆ? ਐਸ ਐਚ ਓ ਢਿੱਲੋਂ ਨੇ ਬਹੁਤ ਹੀ ਨਕਾਰਾਤਮਕ ਸੋਚ ਵਾਲਾ ਜਿਹੜਾ ਉੱਥੇ ਆਪਣਾ ਉੱਥੇ ਜਿਹੜਾ ਸਿਸਟਮ ਰੱਖਿਆ, ਬਹੁਤ ਹੀ ਜਿਹੜਾ ਖਰਾਬ ਸੀਗਾ, ਬਹੁਤ ਖਰਾਬ ਜਿਹੜਾ ਸਿਸਟਮ। ਮੈਂ ਮੇਨ ਅਸੀਂ ਐਸ ਐਚ ਓ ਢਿੱਲੋਂ ਨੂੰ ਬਹੁਤ ਵਾਰ ਕਿਹਾ ਇਹ ਗੱਲ ਕਿ ਐਸ ਐਚ ਓ ਢਿੱਲੋਂ ਸਾਹਿਬ ਸਾਨੂੰ ਅੰਦਰ ਜਾਣ ਦਿਓ, ਸਾਨੂੰ ਫਾਰਮ ਭਰਨ ਦਿਓ, ਸਾਡਾ ਸਮੇਂ ਬੀਤ ਰਿਹਾ, ਸਾਡਾ ਸਮੇਂ ਬੀਤ ਰਿਹਾ। ਪਰ ਉਹ ਵਿਅਕਤੀ ਨੇ ਸਾਡੀ ਇੱਕ ਵੀ ਗੱਲ ਨਹੀਂ ਸੁਣੀ ਅਤੇ ਉਹ ਆਪਣੀ ਟੀਮ ਨੂੰ ਭੇਜ ਕੇ ਸਾਡੇ 'ਤੇ ਕਦੀ ਕੁਛ ਡੰਡਿਆਂ ਨਾਲ ਕਦੀ ਇੱਧਰ ਕਰ ਦਿੰਦੇ ਸੀ, ਕਦੀ। ਫਿਰ ਆਖਿਰਕਾਰ ਐਸ ਐਚ ਓ ਢਿੱਲੋਂ ਨੇ ਪਹਿਲਾਂ ਸਾਡੇ ਉਹ ਲਾਠੀਆਂ ਨਾਲ ਚਾਰਜ ਕਰਿਆ ਅਤੇ ਉੱਧਰੋਂ ਦੂਜੀ ਟੀਮ ਆਈ, ਉਹ ਸਾਡੇ ਉੱਪਰ ਆ ਕੇ ਗਿਰ ਗਈ, ਮੈਨੂੰ ਧੱਕਾ ਮਾਰਿਆ, ਮੇਰੇ ਲੰਬਾ ਮਾਰਿਆ, ਠੁੱਡੇ ਮਾਰੇ, ਸਭ ਕੁਛ ਉਹਨਾਂ ਨੇ ਜੋ ਕਰ ਸਕਦੇ ਸੀ ਕਰਿਆ। ਮੇਰਾ ਬੈਗ ਫੜ ਕੇ ਮੇਰੀ ਗਰਦਨ 'ਤੇ, ਤੁਸੀਂ ਦੇਖਿਆ ਹੋਇਆ ਗਰਦਨ 'ਤੇ ਮੇਰੇ ਉੱਥੇ ਪਿੱਛੇ ਕਿਸੇ ਨੇ ਲੱਤ ਮਾਰੀ, ਤਾਂ ਜਾ ਕੇ ਅਸੀਂ ਫਿਰ ਫਿਰ ਵੀ ਅਸੀਂ ਆਪਣਾ ਉੱਥੇ।
ਇਹ ਇਹ ਬੈਂਡ ਤਾਂ ਹੀ ਲੱਗਿਆ ਹੈਗਾ।
ਹਾਂ, ਮੈਂ ਮੇਰੇ ਡਾਕਟਰ ਸਾਹਿਬ ਨਾਲ ਫਿਰ ਮੈਂ ਗੱਲ ਕਰੀ, ਉਹਨਾਂ ਨੇ ਮੈਂ ਦਿਖਾ ਕੇ ਆਇਆ ਰਾਤ ਨੂੰ ਉਹਨਾਂ ਨਾਲ ਜਾ ਕੇ, ਅੱਠ ਸਾਢੇ ਅੱਠ ਵਜੇ ਗਿਆ, ਤਾਂ ਜਾ ਕੇ ਫਿਰ ਉਹਨਾਂ ਨੇ ਮੈਨੂੰ ਇੱਕ ਬੈਂਡ ਦਿੱਤਾ ਇਹ ਪਾਉਣ ਵਾਸਤੇ, ਤਾਂ ਫਿਰ ਜਾ ਕੇ ਸਾਰਾ ਕੁਛ। ਹੁਣ ਅੱਜ ਵੀ ਮੈਂ ਸਵੇਰ ਦਾ ਚੰਡੀਗੜ੍ਹ ਗਿਆ ਹੋਇਆ ਸੀਗਾ। ਬਹੁਤ ਲੋਕਾਂ ਦਾ, ਤੁਹਾਡੇ ਜਿਹੜੇ ਮੈਨੂੰ ਪਿਆਰ ਕਰਦੇ ਨੇ, ਮੈਨੂੰ ਚਾਹਣ ਵਾਲਿਆਂ ਨੇ, ਮੈਂ ਬਹੁਤ ਚਿੰਤਾ ਸੀਗੀ ਤੁਹਾਡੇ, ਮੈਂ ਵੀਡੀਓ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਕਿ ਫਿਲਹਾਲ ਮੈਨੂੰ ਡਾਕਟਰ ਨੇ ਹਫ਼ਤੇ ਵਾਸਤੇ ਇਹ ਜਿਹੜਾ ਬੈਂਡ ਹੈ ਪਾਉਣ ਲਈ ਕਿਹਾ। ਉਹਨਾਂ ਨੇ ਗਰਦਨ ਮੈਨੂੰ ਪਿੱਛੇ ਰੱਖ ਕੇ ਕਿਹਾ ਕਿ ਪਿੱਛੇ ਜਿੰਨੀ ਰੱਖੋਗੇ ਉਨੀ ਤੁਹਾਡੀ ਗਰਦਨ ਹੈ ਜਿਹੜੀ ਇਹ ਸਵਸਥ ਰਹੂਗੀ, ਅਤੇ ਕੁਛ ਮਸਲਸ ਪੂਲਸ ਵਗੈਰਾ ਜਾਂ ਉਹਨਾਂ ਨੇ ਦਵਾਈਆਂ ਦਿੱਤੀਆਂ ਨੇ, ਉਹ ਮੈਂ ਲੈ ਰਿਹਾ ਫਿਲਹਾਲ।
ਜੀ।
ਅਤੇ ਜਿਹੜੀ ਮੈਂ ਤੁਹਾਨੂੰ ਗੱਲ ਦੱਸ ਰਹੀ, ਫਿਰ ਜਦ ਉਹਨਾਂ ਨੇ ਧੱਕਾ ਮਾਰਿਆ ਸੀ ਸਾਰੇ ਲਿਟ ਗਏ ਜੀ, ਅਤੇ ਉਸ ਤੋਂ ਬਾਅਦ ਡੂ ਠੁੱਡੇ ਡਾਂਗਾ, ਤੁਹਾਡੇ ਕੋਲ ਵੀਡੀਓਜ਼, ਤੁਹਾਡੇ ਚੈਨਲਸ 'ਤੇ ਵੀ ਵੀਡੀਓਜ਼ ਇਹ ਸਾਰੀਆਂ ਚੱਲੀਆਂ ਹੀ ਨੇ। ਅਤੇ ਬਹੁਤ ਹੀ ਜਿਹੜਾ ਮਾੜਾ ਵਿਵਸਥਾ ਸੀ ਪੁਲਿਸ ਪਲੱਸ ਆਮ ਆਦਮੀ ਪਾਰਟੀ ਦੇ ਗੁੰਡਿਆਂ ਦਾ ਜਿਹੜਾ ਉੱਥੇ ਰਿਹਾ। ਅਤੇ ਆਖਿਰਕਾਰ ਉਸ ਤੋਂ ਸਭ ਤੋਂ ਬੜੀ ਗੱਲ, ਅਤੇ ਜਦ ਅਸੀਂ ਉੱਥੇ ਉੱਠ ਕੇ ਬੋਲ ਰਹੇ ਹਾਂ, ਤੁਸੀਂ ਇਹ ਦੇਖੋ ਜੀ, ਮੈਂ ਇੱਕ ਹਿੰਦੂ ਹੋਣ ਦੇ ਨਾਤੇ।
ਇਹ ਇਹ ਗੱਲ ਮੈਂ ਤੁਹਾਨੂੰ ਪੁੱਛਣੀ ਸੀਗੀ, ਇਹ ਤੁਹਾਨੂੰ ਕਿਉਂ ਕਹਿਣਾ ਪਿਆ ਕਿ ਸਾਡੇ ਤਿਲਕ ਨੂੰ ਹੱਥ ਪਾਇਆ?
ਤੁਸੀਂ ਦੇਖੋ, ਜਦ ਮੈਂ ਉੱਥੇ ਮੈਨੂੰ ਧੱਕਾ ਮਾਰਿਆ, ਮੈਨੇ ਤਿਲਕ ਲਗਾਇਆ ਹੋਇਆ ਸੀ, ਉਹਨਾਂ ਨੇ ਮੇਰੇ ਤਿਲਕ 'ਤੇ ਮਾਰਿਆ। ਸਾਡੀ ਇੱਕ ਸ਼ਰਧਾ ਹੁੰਦੀ ਹੈ, ਇੱਕ ਹਿੰਦੂ ਵਿਅਕਤੀ ਦੀ ਜੋ ਸ਼ਰਧਾ ਹੁੰਦੀ ਹੈ ਤਿਲਕ ਨੂੰ ਲੈ ਕੇ ਬਹੁਤ ਹੁੰਦੀ ਹੈ, ਜਿਵੇਂ ਸਾਡੇ ਸਿੱਖ ਭਰਾਵਾਂ ਦੀ ਪੱਗ ਨੂੰ ਲੈ ਕੇ ਹੁੰਦੀ ਹੈ, ਸਾਡੀ ਆਪਣੀ ਤਿਲਕ ਨੂੰ ਲੈ ਕੇ ਹੁੰਦੀ ਹੈ, ਜਨੇਊ ਨੂੰ, ਸ਼ਿਖਾ ਨੂੰ ਲੈ ਕੇ ਹੁੰਦੀ ਹੈ, ਸਾਡੀ ਖੰਭਣੀ ਵੀ ਅਸੀਂ ਆਪਣੀ ਆਦਰਸ਼ ਮੰਨਦੇ ਹਾਂ।
ਹੂੰ ਠੀਕ ਹੈ।
ਪਰ ਉਹ ਲੋਕਾਂ ਨੂੰ ਇਹੋ ਜਿਹਾ ਨਹੀਂ ਕਰਨਾ ਚਾਹੀਦਾ, ਕਿਉਂਕਿ ਹਿੰਦੂ ਸਿੱਖ ਦੀ ਜਿਹੜੀ ਮਿਸਾਲ ਹੈ ਪਟਿਆਲੇ ਤੋਂ ਬਹੁਤ ਅੱਛੀ, ਜਿਹੜੀ ਹਿੰਦੂ ਸਿੱਖ ਭਰਾਵਾਂ ਦਾ ਭਾਈਚਾਰਾ ਹਮੇਸ਼ਾ ਬਣਿਆ ਰਹਿੰਦਾ। ਪਰ ਉੱਥੇ ਕੱਲ੍ਹ ਜਿਹੜਾ ਮੇਰੇ ਨਾਲ ਵਿਅਰਥ ਹੋਇਆ, ਜਿਹੜਾ ਮੇਰੇ ਨਾਲ ਅਣਹੋਣੀ ਹੋਈ, ਮੇਰੇ ਤਿਲਕ ਨੂੰ ਵੀ ਹੱਥ ਲਾਇਆ, ਇੱਕ ਐਜ਼ ਏ ਹਿੰਦੂ ਹੋਣ ਦੇ ਨਾਲ ਮੈਂ ਉੱਥੇ ਬੋਲਿਆ ਵੀ ਕਿਉਂ, ਕਿਉਂਕਿ ਇਹ ਸਰਕਾਰ ਹਿੰਦੂਆਂ 'ਤੇ ਬਹੁਤ ਜ਼ਿਆਦਾ ਅੱਤਿਆਚਾਰ ਕਰ ਰਹੀ ਹੈ। ਅਸੀਂ ਆਪਣਾ ਕੋਈ ਵੀ ਮਾਣ ਹੈ, ਕੋਈ ਵੀ ਸਮਾਨ ਹੈ, ਤੁਸੀਂ ਪਹਿਲਾਂ ਵੀ ਦੇਖ ਸਕਦੇ ਹੋ ਕਾਲੀ ਮਾਤਾ ਮੰਦਰ ਇੰਨਾ ਬੜਾ ਜਿਹੜਾ ਸਾਡੇ ਮਾਤਾ ਦੇ ਮੰਦਰ ਦੇ ਵਿੱਚ ਬੇਅਦਬੀ ਹੋਈ, ਉਹ ਹਜੇ ਤੱਕ ਅਸੀਂ ਭੁੱਲ ਨਹੀਂ ਪਾ ਰਹੇ। ਅਤੇ ਐਸੇ ਕੰਮ ਜਿਹੜੇ ਪੰਜਾਬ ਸਰਕਾਰ ਹੈ ਜਿਹੜੀ ਪਟਿਆਲੇ ਦੇ ਵਿੱਚ ਕਰਾ ਰਹੀ ਹੈ, ਬਹੁਤ ਹੀ ਮਾੜਾ ਕੰਮ। ਜਿਹੜਾ ਮੇਰਾ ਤੁਸੀਂ ਦੇਖਿਆ ਹੋਏਗਾ ਵੀਡੀਓ ਇੱਕ ਹੋਰ ਵਾਇਰਲ ਹੋਈ ਹੈ, ਉਹ ਵਿਅਕਤੀ ਬੈਗ ਮੇਰਾ ਸਿੱਧਾ ਲੈ ਕੇ ਭੱਜ ਰਿਹਾ।
ਉਹ ਬੈਗ ਤੁਹਾਡਾ ਜਿਹੜੀ ਵੀਡੀਓ
ਹਾਂ, ਉਹ ਮੇਰਾ ਮੈਨੇ ਉਹੀ ਪਾਇਆ ਹੋਇਆ ਸੀ, ਉਹੀ ਮੇਰੇ ਤੋਂ ਖਿੱਚ ਕੇ ਜਦ ਮੇਰੇ ਪਿੱਛੇ ਆ ਕੇ ਉਹਨਾਂ ਨੇ ਲੱਤਾਂ ਵੀ ਮਾਰੀਆਂ, ਫਿਰ ਉਹ ਬੈਗ ਤੋੜ ਕੇ ਹੀ ਮੇਰਾ ਉਹ ਲੈ ਗਏ। ਦੋ ਚਾਰ ਬੰਦੇ ਮੈਂ ਉਸ 'ਚ ਆਇਡੈਂਟੀਫਾਈ ਕਰੇ ਨੇ, ਇੱਕ ਕੋਈ ਬੱਗਨ ਬਗਨ ਲੜਕਾ, ਇੱਕ ਕੋਈ ਕਊਆ ਨਾਮ ਦਾ ਵਿਅਕਤੀ ਹੈ, ਅਤੇ ਇੱਕ ਕੋਈ ਇੱਕ ਟਿੰਕੂ ਹੈ, ਇੱਕ ਬਿੰਦਰੇ ਨਾਮ ਦਾ ਲੜਕਾ ਹੈ, ਅਤੇ ਇੱਕ ਆਪਣਾ ਸ਼ਾਇਦ ਹੋਰ ਬਹੁਤ ਮੈਨੂੰ ਧਿਆਨ ਹੈ। ਮੈਂ ਇਹਦੀ ਜਿਹੜੀ ਕੰਪਲੇਂਟ ਹੈ ਮੈਨੇ ਬਣਾ ਲਈ ਹੈ, ਮੈਂ ਬਹੁਤ ਹੀ ਜਲਦ ਐਸ ਐਸ ਪੀ ਪਟਿਆਲਾ ਨੂੰ ਮਿਲ ਕੇ ਇਹ ਜਿਹੜੀ ਹੈ ਕੰਪਲੇਂਟ ਦੇਵਾਂਗਾ। ਮੇਰੇ ਸਭ ਧਿਆਨ ਨੇ ਜੀ ਬੰਦੇ ਏ ਟੂ ਜ਼ੈਡ।
ਇਸ ਸਭ ਦੇ ਵਿੱਚ ਤੁਸੀਂ ਮਹਿਲਾ ਵਾਲਿਆਂ ਦੀ ਕੀ ਪ੍ਰਕਿਰਿਆ ਦੇਖਦੇ ਹੋ ਕਿ ਉਹਨਾਂ ਦਾ ਰੋਲ ਕੀ ਦੇਖਦੇ ਹੋ? ਕਿਉਂਕਿ ਸ਼ੁਰੂ ਤੋਂ ਜਦੋਂ ਤੋਂ ਬੀਜੇਪੀ ਦੇ ਵਿੱਚ ਕਾਂਗਰਸ ਦੇ ਵਰਕਰਸ ਆਏ ਸੀਗੇ ਜਾਂ ਕੈਪਟਨ ਧੜਾ ਆਇਆ ਸੀਗਾ, ਟਕਸਾਲੀ ਬੀਜੇਪੀ ਤੇ ਜਿਹੜੇ ਨਵੇਂ ਬੀਜੇਪੀ ਵਾਲੇ ਉਹਨਾਂ 'ਚ ਟਕਰਾਰ ਦੇਖਣ ਨੂੰ ਮਿਲਦੀ ਸੀ, ਔਰ ਇਸ ਮੌਕੇ 'ਤੇ ਕੀ ਰੋਲ ਦੇਖਣ ਨੂੰ ਮਿਲਿਆ?
ਦੇਖੋ, ਪਟਿਆਲੇ ਦੇ ਵਿੱਚ ਅਸੀਂ ਸਭ ਤੋਂ ਵੱਧ ਲੀਡ ਜਿਹੜੀ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਸਾਢੇ ਇਕਤਾਲੀ ਹਜ਼ਾਰ ਵੋਟਾਂ ਸਭ ਤੋਂ ਵੱਧ। ਦੇਖੋ, ਪਾਰਟੀ ਦੇ ਪੁਰਾਣੇ ਕਾਰਜਕਰਤਾ ਨੇ ਵੀ ਕੰਮ ਕਰਿਆ, ਪਾਰਟੀ ਦੇ ਨਵੇਂ ਕਾਰਜਕਰਤਾ ਨੇ ਵੀ ਕੰਮ ਕਰਿਆ, ਪਰ ਹੁਣ ਉਹਨਾਂ ਨੂੰ ਵੀ ਆਏ ਡੇਢ ਦੋ ਸਾਲ ਹੋ ਗਏ ਹੈ, ਕਿਉਂਕਿ ਉਹ ਵੀ ਸਾਡੇ ਵਿੱਚ ਵਾਲੇ ਹੋ ਗਏ ਨੇ ਸਾਰੇ।
ਹੂੰ ਜੀ।
ਜੋ ਅਸੀਂ ਕਹਿੰਦੇ ਸੀ ਪਹਿਲਾਂ, ਸਾਨੂੰ ਵੀ ਥੋੜ੍ਹਾ ਗਿਲਾ ਰਹਿੰਦਾ ਸੀਗਾ, ਪਰ ਮੈਂ ਉਹ ਕੱਲ੍ਹ ਮਹਾਰਾਣੀ ਪਰਨੀਤ ਕੌਰ ਜੀ ਦੀ, ਬੀਬਾ ਜੈ ਇੰਦਰ ਕੌਰ ਜੀ ਦੀ ਭੂਮਿਕਾ ਉੱਥੇ ਦੇਖੀ, ਬਹੁਤ ਹੀ ਪਾਰਟੀ ਨੂੰ ਉੱਚੀ ਚੱਕਣ ਵਾਲੀ ਭੂਮਿਕਾ ਸੀਗੀ।
ਹੂੰ ਹੂੰ ਹੂੰ
ਇੰਨੇ ਮਾਹੌਲ, ਇੰਨੇ ਗਲਤ ਮਾਹੌਲ ਦੇ ਵਿੱਚ ਵੀ ਦੋ ਮਹਿਲਾਵਾਂ ਇੱਕ ਸ਼ੇਰ ਦੀ ਤਰ੍ਹਾਂ ਉੱਥੇ ਉਹ ਦੋਨੋਂ ਮਹਿਲਾਵਾਂ ਉੱਥੇ ਲੜੀਆਂ ਨੇ, ਤਾਂ ਜਾ ਕੇ ਸਾਡੇ ਜਿਹੜੇ ਇਕੱਤੀ ਫਾਰਮ ਹੈਗੇ ਉੱਥੇ ਭਰੇ ਗਏ ਨੇ। ਤੁਹਾਨੇ ਦੇਖਿਆ ਮਹਿਲਾਵਾਂ ਤੱਕ ਦੇ ਉੱਥੇ, ਮੈਂ ਬੋਲ ਨਹੀਂ ਸਕਦਾ ਤੁਹਾਡੇ ਕੈਮਰੇ 'ਤੇ ਕਿ ਕਿਵੇਂ ਉਹ ਫਾਈਲਾਂ ਕੱਢ ਕੇ, ਤੁਸੀਂ ਦੇਖੋ ਅੱਜ ਕਿੰਨੀਆਂ ਅਖਬਾਰਾਂ ਦੇ ਵਿੱਚ ਉਹੀ ਮਹਿਲਾ ਦੀ ਵਿਚਾਰੇ ਦੀ ਫੋਟੋ ਲੱਗੀ ਹੋਈ ਹੈ। ਅਤੇ ਬਹੁਤ ਹੀ ਇੱਕ ਜਿਹੜਾ ਮਾੜਾ ਵਿਅਕਤੀ, ਮੈਂ ਕਹਿੰਦਾ ਜੀ ਪੁਰਸ਼ਾਂ ਨਾਲ ਤੁਸੀਂ ਕਰ ਰਹੇ ਹੋ ਕਰ ਲਓ, ਪਰ ਮਹਿਲਾਵਾਂ ਨੂੰ ਤਾਂ ਉੱਥੇ ਛੱਡ ਦਿਓ। ਮਹਿਲਾਵਾਂ 'ਤੇ ਥੱਪੜ ਮਾਰ ਕੇ ਤੁਸੀਂ ਉਹਨਾਂ ਤੋਂ ਫਾਈਲਾਂ ਖੋਹ ਰਹੇ ਹੋ। ਜਿਹੜਾ ਤੁਸੀਂ ਇਹ ਦੇਖੋ, ਮੈਂ ਤੁਸੀਂ ਕਹਿ ਰਹੇ ਹੋ ਮੈਂ ਬਾਹਰ ਖੜ੍ਹਾ ਜੀ, ਪਹਿਲਾ ਪੜਾਅ ਤਾਂ ਬਾਹਰ ਦਾ ਸੀਗਾ ਪਾਰ ਕਰਨਾ, ਪੁਲਿਸ ਅੰਦਰ ਪਹਿਲੀ ਗੱਲ ਉਹਨਾਂ ਨੂੰ ਜਾਣ, ਜਿਹੜਾ ਬੰਦਾ ਅੰਦਰ ਚਲਾ ਗਿਆ ਗਲਤੀ ਨਾਲ, ਉਸ ਤੋਂ ਬਾਅਦ ਅੰਦਰ ਸੌ ਡੇਢ ਸੌ ਬੰਦਿਆਂ ਦੀ ਉਹਨਾਂ ਦੀ ਟੀਮ ਸੀਗੀ ਜਿਹੜੀ ਉਹ ਕੁੱਟ ਰਹੀ ਸੀਗੀ ਜਿਹੜਾ ਬੰਦਾ ਕੋਈ ਅੰਦਰ। ਕੱਲ੍ਹ ਲੋਕਾਂ ਦੀ
ਨਹੀਂ ਨਹੀਂ, ਤੁਸੀਂ ਬੜੇ ਗੰਭੀਰ ਇਲਜ਼ਾਮ ਲਗਾ ਰਹੇ ਹੋ। ਜਦੋਂ ਤੁਸੀਂ ਐਸ ਡੀ ਐਮ ਆਫਿਸ ਦੇ ਅੰਦਰ ਚਲੇ ਜਾਂਦੇ ਹੋ ਜਾਂ ਕਿਸੇ ਸਰਕਾਰੀ ਦਫ਼ਤਰ ਚਲੇ ਜਾਂਦੇ ਹੋ, ਉੱਥੇ ਫਿਰ ਸਰਕਾਰੀ ਲੋਕ ਹੁੰਦੇ ਕੰਮ ਕਰਨ ਵਾਲੇ, ਉਹਨਾਂ ਨੇ ਕਰਨਾ ਹੁੰਦਾ, ਉਹ ਤੁਸੀਂ ਕੁੱਟਣਗੇ, ਉਹ ਤਾਂ ਕਾਗਜ਼ ਚੈੱਕ ਕਰਨਗੇ ਪਹਿਲੇ।
ਤੁਸੀਂ ਤੁਸੀਂ ਦੇਖਿਆ, ਤੁਹਾਨੂੰ ਤੋਂ ਮੇਰੇ ਖਿਆਲ ਸਾਰੇ ਜਿੰਨੇ ਵੀ ਚੈਨਲ ਨੇ ਤੁਹਾਨੇ ਅੰਦਰ ਮਿਨੀ ਸੈਕਟਰੀਏਟ ਦਾ, ਕੱਲ੍ਹ ਉਹ ਮਿਨੀ ਸੈਕਟਰੀਏਟ ਥੋੜ੍ਹਾ ਸੀਗਾ, ਉਹ ਤਾਂ ਇੱਕ ਆਮ ਆਦਮੀ ਪਾਰਟੀ ਦਾ ਆਫਿਸ ਸੀਗਾ।